ਚੱਲ ਗੱਡੀ ਤੇ ਤੈਨੂੰ ਚੱਲੀਏ ਲੈ ਕੇ। ਗੱਡੀ 'ਚ ਜਾਣਾ ਮੈਂ ਸ਼ੇਰੂ ਨੇ। ਚੱਲ ਚੱਲ, ਉਹ ਜਿਹੜੀ ਤੇ ਉੱਧਰ ਚੱਲ, ਚੱਲ ਚੱਲ ਉੱਧਰ, ਇੱਧਰ ਬਹਿ, ਇੱਥੇ ਆ, ਆ ਜਾ, ਇੱਧਰ ਆ ਜਾ। ਸ਼ੁਸ਼ੂ ਕਰਨਾ, ਸ਼ੁਸ਼ੂ ਕਰਨ ਲੱਗ ਗਿਆ। ਚੱਲ ਆ, ਕਰ ਲਾ, ਕਰ ਲਾ, ਆ ਜਾ। ਚੱਲ ਚੱਲ ਵਿੱਚ ਚੱਲ ਅੰਦਰ। ਹਾਂ, ਗੁੱਡ, ਵੈਰੀ ਨਾਈਸ। ਕਿੱਥੇ ਜਾਣਾ? ਇੱਥੇ ਬਹਿ, ਇੱਥੇ, ਇੱਥੇ ਆ, ਇੱਧਰ ਆ, ਇੱਥੇ ਆ, ਇੱਥੇ, ਇੱਥੇ ਬਹਿ, ਇੱਥੇ ਬਹਿ। ਹਾਂ, ਸਿਆਣਾ ਬੱਚਾ ਏ। ਚੱਲੀਏ, ਚੱਲੀਏ। ਲੋਡ ਲਾਉਣ ਆਇਆ ਆਪਣਾ ਪੰਜਾਬੀ ਦਾ ਇਹ ਅੱਗੇ ਵਾਲਾ ਟਰੱਕ, ਪਿਛਲਾ ਗੋਰੇ ਦਾ। ਹਾਂ, ਉਹ ਪਿੱਛੇ ਖੜੇ। ਕਾਸਕੋ 'ਚ ਲੋਡ ਲਾਉਣ ਲੱਗਾ ਮੈਂ। ਆ ਪਹੁੰਚ ਗਿਆ ਇੱਥੇ ਮੈਂ। ਕਾਹਲੀ ਬਹੁਤ ਕਰਦਾ ਯਾਰ, ਕੀ ਲੋੜ ਹੈ 5-10 ਮਿੰਟ ਨਾਲ ਕੀ ਹੋਣ ਲੱਗਾ ਹਨਾ। ਤੁਸੀਂ ਆਰਾਮ ਨਾਲ ਕਰੋ ਕਿ ਹਾਂ ਇੱਥੇ ਤਾਂ ਲੋਡ ਖਾਲੀ ਹੋਣਾ ਹੀ ਹੈ, ਪਰ ਨਹੀਂ, ਇਹ ਤਾਂ ਇਦਾਂ ਦੀ ਪਲੇਸ ਹੈ ਕਾਸਕੋ ਹਨਾ। ਇਹ ਟਾਈਮ ਨਹੀਂ ਜ਼ਿਆਦਾ ਲਾਉਂਦੇ, ਲੋਡ ਅਨਲੋਡ ਵੀ ਕਰ ਦਿੰਦੇ, ਭਰ ਵੀ ਦਿੰਦੇ ਹਨਾ। ਤੇ ਕੋਈ ਲੋੜ ਹੀ ਨਹੀਂ ਯਾਰ ਇਹ ਗੱਲ ਕਰਨ ਦੀ ਕਿ ਹਾਂ ਜਲਦੀ ਜਲਦੀ ਚ। ਜਦੋਂ ਅਪਾਇੰਟਮੈਂਟ ਹੁੰਦੀ ਆ, ਆਓ ਚੁੱਪ ਕਰਕੇ, ਠੀਕ ਹੈ, ਉਹ ਲੈ ਲੈਂਦੇ ਅੰਦਰ। ਬਸ ਇੱਦਾਂ ਕਰਦੇ, ਫੇਰ ਹੀ ਟਰੱਕ ਭੰਨਦੇ ਆਪਣੇ। ਹੁਣ ਕੀ ਪਤਾ ਕਿਹਦੀ ਗਲਤੀ, ਉਹਨੇ ਪਿੱਛੇ ਰੇੜਤਾ ਕਿ ਜਾਂ ਉਹਨੇ ਮਾਰਤਾ, ਇਹ ਤੇ ਹੁਣ ਲੱਗੇ ਨੇ ਉਹ, ਪਤਾ ਲੱਗੇਗਾ ਇਹ। ਆ ਗਏ ਆ ਜੀ ਸਲੀਨਸ, ਸਲੀਨਸ ਆ ਗਏ ਆ ਭਰਨ। ਪ੍ਰੋਡਿਊਸ ਦਾ ਗੜ੍ਹ ਹੈ ਇਹ। ਸਬਜ਼ੀਆਂ ਸੁਬਜ਼ੀਆਂ ਬਹੁਤ ਨਿਕਲਦੀਆਂ ਇੱਥੋਂ, ਸਟ੍ਰਾਬੇਰੀਆਂ ਸਟ੍ਰਾਬੇਰੀਆਂ ਬਹੁਤ ਵਧੀਆ। ਠੰਡਾ ਠੰਡਾ ਮੌਸਮ ਹੈ, ਹਵਾ ਚੱਲ ਰਹੀ ਸੋਹਣੀ ਇੱਥੇ। ਮਤਲਬ ਠੀਕ ਰਹਿੰਦਾ ਮੌਸਮ, ਗਰਮੀ ਜ਼ਿਆਦਾ ਨਹੀਂ ਇੱਧਰ ਪੈਂਦੀ। ਤੇ ਬਹੁਤ ਨਿਕਲਦਾ ਇੱਥੇ ਸਬਜ਼ੀਆਂ ਵਗੈਰਾ। ਉਹ ਆਪਣਾ ਸਾਹਮਣੇ ਟਰੱਕ ਲੱਗਾ, ਆ ਗਏ ਸੀ, ਲੋਡ ਲਾਤਾ ਸੀ ਸਵੇਰੇ ਕਾਸਕੋ 'ਚ। ਫਿਰ ਵੀਡੀਓ ਬਣਾਉਣ ਨੂੰ ਦਿਲ ਨਹੀਂ ਕੀਤਾ, ਇੱਦਾਂ ਹੀ ਆ ਗਏ। ਹੁਣ ਬਣਾਉਣ ਲੱਗਾ, ਮੈਂ ਕਿਹਾ ਚੱਲ ਦਿਖਾ ਦਈਏ।
ਇਹ ਵੇਟਿੰਗ 'ਚ ਹੈ ਟਰੱਕ, ਉਹ ਭਰਦੇ ਪਏ ਉੱਧਰ, ਉਹ ਲੋਡ ਹੁੰਦੇ ਪਏ ਆ। ਅਸੀਂ ਹੁਣ ਚੈਕਿੰਗ ਕਰਾਈ ਏ, 9 ਵਜੇ ਦੀ ਹੈ ਅਪਾਇੰਟਮੈਂਟ ਤੇ 6 ਵਜੇ ਏ ਤੱਕ। ਕੀ ਪਤਾ ਕਦੋਂ ਨੰਬਰ ਆਉਂਦਾ। ਬਹੁਤ ਟਾਈਮ ਲਾਉਂਦੇ ਭਰਾ ਇੱਥੇ। ਇੱਥੇ ਤੇ ਇੱਕ ਦਿਨ ਮੰਨ ਕੇ ਆਏ ਬੰਦਾ ਕਿ ਹਾਂ, ਇੱਕ ਦਿਨ ਪੂਰਾ ਲੱਗਣਾ ਇੱਥੇ। ਸਵੇਰ ਦਾ ਆਇਆ ਬੰਦਾ ਰਾਤ ਨੂੰ ਜਾਂਦਾ, ਕਈ ਵਾਰੀ ਅਗਲੇ ਦਿਨ ਜਾਂਦਾ। ਇੱਦਾਂ ਦਾ ਸਿਸਟਮ ਇੱਥੇ। ਠੀਕ ਹੈ, ਕੀ ਕਰਨਾ, ਵਿਹਲੇ ਬੈਠੋ ਟਰੱਕ 'ਚ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਮੈਂ ਆ ਗਿਆ ਸੀ ਯਾਰ ਐਰੀਜ਼ੋਨਾ, ਐਰੀਜ਼ੋਨਾ ਆ ਗਿਆ ਸੀ। ਹੁਣ ਤੇਲ ਤੂਲ ਪਵਾ ਕੇ ਹਟਿਆ ਇੱਥੋਂ। ਲੋਡ ਭਰ ਕੇ ਆ ਗਿਆ ਸੀ ਮੈਂ ਪਰਸੋਂ ਰਾਤ। ਪਰਸੋਂ ਰਾਤ ਲੋਡ ਭਰ ਕੇ ਆ ਗਿਆ ਸੀ, 2:30-3 ਵਜੇ ਭਰਿਆ ਸੀ ਯਾਰ, ਤੇ ਫਿਰ ਮੈਂ ਵੀਡੀਓ ਨਹੀਂ ਬਣਾਈ ਹੈ ਨਾ। ਕੱਲ੍ਹ ਸਵੇਰੇ ਫਿਰ ਰਸਤੇ 'ਚ ਮੈਂ 2-3 ਘੰਟੇ ਸੌਂ ਗਿਆ। ਫਿਰ ਕੱਲ੍ਹ ਆਇਆ ਮੈਂ ਸਵੇਰੇ ਘਰ। ਘਰ ਆਣ ਕੇ ਰੋਟੀ ਰੂਟੀ ਖਾਧੀ, ਨਹਾਤਾ ਨੂਤਾ, ਰੋਟੀ ਰੂਟੀ ਖਾਧੀ ਤੇ ਸੌਂ ਗਿਆ। ਸੌਂ ਕੇ ਤੇ ਸ਼ਾਮੀਂ ਉੱਠਿਆ, ਸਮਾਨ ਸਮੂਨ ਲਿਆਂਦਾ, ਫਰੂਟ ਵਗੈਰਾ ਕਰਕੇ ਆਏ, ਫਰੂਟ ਫਰਾਟ ਲੈ ਕੇ ਆਏ। ਤੇ ਕੱਲ੍ਹ ਰਾਤੀ ਸ਼ਾਮ ਨੂੰ ਤੁਰ ਪਿਆ ਕੱਲ੍ਹ। ਕੱਲ੍ਹ ਫੇਰ ਨਹੀਂ ਵੀਡੀਓ ਬਣਾਈ, ਉੱਦਾਂ ਹੀ ਦਿਲ ਜਿਹਾ ਨਹੀਂ ਕੀਤਾ। ਫਿਰ ਮੈਂ ਕਿਹਾ ਅੱਜ ਬਣਾਉਂਦੇ ਹਾਂ। ਹੁਣ ਖਾਣ ਲੱਗੇ ਹਾਂ ਅਸੀਂ ਰੋਟੀ ਤੇ ਲੋਡ ਹੈਗਾ ਸਾਡਾ ਵੈਜੀਟੇਬਲ, ਸਬਜ਼ੀਆਂ, ਸਬਜ਼ੀਆਂ ਦਾ ਲੋਡ ਹੈ। ਪਤਾ ਨਹੀਂ ਕੀ ਕੀ ਮਿਕਸ ਹੀ ਹੈ, ਦੇਖਿਆ ਨਹੀਂ ਕਿਉਂਕਿ ਰਾਤ ਪੈ ਗਈ, ਦੁਬਾਰਾ ਖੋਲ੍ਹਿਆ ਹੀ ਨਹੀਂ ਮੈਂ ਕੀ ਹੈ ਵਿੱਚ। ਤੇ ਜਾ ਰਹੇ ਹਾਂ ਅਸੀਂ ਨਿਊਯਾਰਕ, ਨਿਊਯਾਰਕ ਚੱਲੇ ਹਾਂ ਜੀ। ਤੇ ਹੁਣ ਖਾਣ ਲੱਗੇ ਹਾਂ ਅਸੀਂ ਖਾਣਾ, ਭੁੱਖ ਲੱਗੀ ਏ। ਹੋਰ ਸੁਣਾਓ ਤੁਸੀਂ ਕਿੱਦਾਂ? ਠੀਕ ਠਾਕ ਹੋ ਸਭ? ਵਧੀਆ, ਚੜ੍ਹਦੀ ਕਲਾ। ਕੀ ਕੀ ਇਹ ਸਬਜ਼ੀ? ਇੱਕ ਤੇ ਦਾਲ ਹੈ, ਇੱਕ ਹੈ ਅਰਬੀ ਤੇ ਇੱਕ ਹੈਗਾ ਦਲੀਆ। ਘਰੋਂ ਲਿਆਂਦਾ ਬਣਾ ਕੇ, ਭੈਣ ਸਾਡੀ ਨੇ ਬਣਾ ਕੇ ਦਿੱਤਾ ਤੇ ਉਹ ਖਾਤੇ हैं अब। ਆ ਜਾਓ, ਖਾ ਲਓ ਤੁਸੀਂ ਵੀ ਰੋਟੀ।
ਜੇ ਵਲੌਗ ਨਾ ਪਾਈਏ ਫਿਰ ਰੂਟੀਨ ਟੁੱਟ ਜਾਂਦੀ ਨਾ, ਬੱਝੀ ਰੂਟੀਨ ਠੀਕ ਹੈ। ਚਲੋ ਇੱਕ ਦੋ ਦਿਨ ਵਿੱਚ ਹੋ ਜਾਂਦਾ ਮਿਸ, ਕੋਈ ਗੱਲ ਨਹੀਂ, ਉੱਦਾਂ ਤੇ ਪਾਇਆ ਕਰਾਂਗੇ। ਇਹ ਤੇ ਨਹੀਂ ਛੱਡਦੇ ਹੁਣ, ਜੇ ਕੀਤਾ ਸਟਾਰਟ ਕਿਸੇ ਗੱਲ ਨਾਲ ਹੀ ਕੀਤਾ ਹੈ। ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਓਏ ਹੋਏ, ਓਕੇ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਆਪਣੇ ਭਰਾ ਦੀ। ਯਾਰ ਡਿੱਗੀ ਜਾਂਦੀ ਥੱਲੇ, ਕੀ ਹੋਈ ਜਾਂਦਾ? ਇੱਦਾਂ ਨਾ ਕਰੋ ਯਾਰ, ਖਾਣੀ ਤੇ ਆ ਜਾਓ, ਕੋਈ ਚੱਕਰ ਨਹੀਂ। ਮੂੰਗੀ ਮਸਰਾਂ ਦੀ ਦਾਲ ਹੈ। ਕਰ ਰਹੇ ਹੋ ਸਬਸਕ੍ਰਾਈਬ ਪਰ ਘੱਟ ਕਰਦੇ ਯਾਰ ਤੁਸੀਂ। ਸਬਸਕ੍ਰਾਈਬ ਵੱਧ ਚੜ੍ਹ ਕੇ ਕਰਿਆ ਕਰੋ ਯਾਰ। ਇਹਦੇ ਕਿਹੜੇ ਪੈਸੇ ਲੱਗਦੇ ਤੁਹਾਨੂੰ, ਫ੍ਰੀ 'ਚ ਹੀ ਏ, ਤੁਹਾਡਾ ਕਿਹੜਾ ਕੁਛ ਜਾਣਾ ਯਾਰ। ਭਰਾ ਦੀ ਸਪੋਰਟ ਹੋ ਜਾਏਗੀ ਤੁਹਾਡੇ ਦੀ, ਇਹ ਹੋਰ ਕੀ ਹੈ। ਜੇ ਕਰ ਲੋਗੇ ਕੀ ਜਾਂਦਾ ਹੈ ਤੁਹਾਡਾ ਵੀਰਿਓ। ਇੱਕ ਦਿਨ ਕੱਲ੍ਹ ਲਿਆਂਦੀਆਂ ਰੋਟੀਆਂ ਤੇ ਚਲੋ ਜੁੜ ਗਈਆਂ ਨਾਲ ਹੀ ਯਾਰ, ਫਰਿੱਜ 'ਚ ਰੱਖੀਆਂ ਸੀ। ਕੀ ਯਾਰ, ਇਹ ਮਲਟੀਗ੍ਰੇਨ ਆਟੇ ਦੀਆਂ ਯਾਰ, ਹੁਣ ਲਾਹਣ ਲੱਗੇ ਵੀ ਨਾ ਥੋੜ੍ਹਾ ਜਿਹਾ ਹੁੰਦਾ। ਦੱਸਦਾ ਤੁਹਾਨੂੰ ਕਿੱਦਾਂ ਜੁੜਦੀਆਂ। ਦੋ ਰੋਟੀਆਂ ਆਹ ਦੇਖਿਓ, ਏਦਾਂ ਯਾਰ, ਆਹ ਏਦਾਂ ਏਦਾਂ ਲੱਥ ਜਾਂਦੀ ਆ। ਆਹ ਦੇਖ, ਏਦਾਂ ਹੁੰਦਾ ਯਾਰ, ਇਹ ਸਹੀ ਜਾਣੀਆਂ, ਪਾੜ ਜਾਂਦੀਆਂ। ਆਹ ਦੇਖ, ਆਹ ਏਦਾਂ ਹੋ ਜਾਂਦੀਆਂ ਰੋਟੀਆਂ। ਕੱਲ੍ਹ ਲਿਆਂਦੀਆਂ ਇਹ ਤਾਂ ਘਰੋਂ ਯਾਰ, ਪਤਾ ਨਹੀਂ ਕੀ ਚੱਕਰ। ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ। ਇਹ ਅਰਬੀ ਥੋੜ੍ਹੀ ਖਾ ਲਈ ਸੀ, ਪਰਸੋਂ ਦੀ ਬਣਾਈ ਘਰੇ, ਖਾ ਲਈ, ਥੋੜ੍ਹੀ ਥੋੜ੍ਹੀ ਰਹਿ ਗਈ ਸੀ ਤੇ ਮੈਂ ਕਿਹਾ ਚੱਲ ਮੁਕਾ ਦਿੰਦੇ ਯਾਰ, ਦਾਲ ਤੇ ਹੈਗੀ ਹੈ। ਇਹ ਹੈ, ਲੱਗਦਾ ਤਾਂ ਦਲੀਆ ਹੀ ਹੈ। ਯੈਸ, ਦਲੀਆ। कहते हैं ਦਲੀਆ। ਘਰ ਦੀ ਰੋਟੀ ਦਾ ਤੇ ਸਵਾਦ ਵੱਖਰਾ ਏ। ਇੰਨਾ ਮਜ਼ਾ ਢਾਬਿਆਂ ਤੇ ਨਹੀਂ ਆਉਂਦਾ ਯਾਰ, ਜਿੰਨਾ ਘਰ ਦੀ ਰੋਟੀ ਦਾ ਆਉਂਦਾ। ਢਾਬਿਆਂ ਤੇ ਉਹ ਮਜ਼ੇ ਕਿੱਥੇ ਲੱਭਦੇ। ਉਹ ਪੈ ਫੇਰ ਡਿੱਗ ਗਈ ਯਾਰ। ਕੀ ਹੋਈ ਜਾਂਦਾ? ਪਤਾ ਨੀ ਕੀ ਚੱਕਰ ਯਾਰ, ਚਾਦਰ ਭਰ ਗਈ ਸਾਰੀ। ਘੰਟਾ ਲੱਗ ਗਿਆ ਇੱਥੇ ਤੇਲ ਪਾ ਕੇ ਤੇ ਡੇਢ ਘੰਟਾ, ਅੱਧਾ ਘੰਟਾ ਕੋਈ ਤੇਲ ਪਾਉਣ ਨੂੰ ਹੀ ਲੱਗ ਗਿਆ। ਫਿਰ ਕੌਫੀ ਲੈ ਕੇ ਆਂਦੀ ਉੱਥੋਂ। ਰੋਟੀ ਖਾ ਲਈ ਏ ਤੇ ਨਿਕਲ ਪਏ ਆ। 144 ਨੰਬਰ ਤੇ ਆ TA ਤੇ। ਆਹ ਮਾਰਬਲ, ਮਾਰਬਲ ਭਰਿਆ ਇਹਨੇ। ਗਰਮੀ ਹੈਗੀ ਅੱਜ। ਰੋਟੀ ਪਾਣੀ ਹੋ ਗਿਆ ਆਪਣਾ, ਚਲੋ ਚੱਲੀਏ।
ਆ ਵੀ ਪਾ ਲੈਂਦਾ ਹੁੰਦਾ ਮੈਂ ਕਦੇ ਕਦੇ ਲਾਟਰੀਆਂ, ਕਦੇ ਕਦੇ ਪਾ ਲਈਦੀ ਏ। ਕੀ ਪਤਾ ਹੁੰਦਾ ਕਿਸਮਤ ਅਮੀਰ ਬਣ ਜਾਈਏ। ਸਾਡੀ ਕਿਸਮਤ 'ਚ ਕਿੱਥੇ। ਪਾ ਲਈ 10, 15 ਡਾਲਰ, 20 ਡਾਲਰ ਦੀ। ਨਿਕਲ ਗਈ, ਨਿਕਲ ਗਈ, ਠੀਕ ਹੈ। ਨਿਕਲੀ ਤੇ ਨਹੀਂ। 1000 ਡਾਲਰ ਨਿਕਲਿਆ ਸੀ ਇੱਕ ਵਾਰ, ਬਸ ਉਹਦੇ ਤੋਂ ਉੱਤੇ ਨਹੀਂ ਨਿਕਲੀ ਕਦੀ। ਫਲੈਗਸਟਾਫ ਸਿੱਧੇ, ਲਾਸ ਐਂਜਲਸ ਇੱਧਰ ਰਾਈਟ ਮਾਰੋ ਜੇ ਐਲਏ ਜਾਣਾ ਤੇ। ਤੇ ਅਸੀਂ ਜਾਣਾ ਲੈਫਟ। ਫਲੈਗਸਟਾਫ ਜਾ ਰਹੇ ਹਾਂ ਜੀ। ਓ ਹੋ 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 ਹੋ। ਲਓ ਜੀ, ਚੜ੍ਹ ਗਏ ਆ ਰੋਡ ਤੇ।
Continue on the current road.
Traffic ਲੱਗ ਗਈ, ਨਿਊ ਮੈਕਸੀਕੋ ਐਂਟਰ ਕਰਨ ਲੱਗੇ। ਐਰੀਜ਼ੋਨਾ 'ਚ ਹੀ ਥੋੜ੍ਹੀਆਂ ਮੀਲਾਂ ਰਹਿ ਗਈਆਂ, 5-6 ਮੀਲਾਂ ਨਿਊ ਮੈਕਸੀਕੋ ਦੀਆਂ। ਇੱਥੇ ਟ੍ਰੈਫਿਕ ਲੱਗ ਗਈ ਹੈ, ਪਤਾ ਨਹੀਂ ਕੀ ਹੋਇਆ ਅੱਗੇ, ਦੇਖਦੇ ਹਾਂ ਕਿਆ ਹੁਆ ਆਗੇ। ਟਰੱਕ ਆਈ ਜਾਂਦੇ ਇੱਧਰ ਨੂੰ। ਪੁਲਿਸ ਵਾਲੇ ਦੇ ਵਿੱਚ ਐਕਸੀਡੈਂਟ ਹੋਇਆ ਆਹ ਦੇਖੋ, ਹੁਣ ਡਿੱਗਾ ਹੋਇਆ ਥੋੜਾ ਟਾਈਮ ਹੀ ਹੋਇਆ ਲੱਗਦਾ। ਓਹੋ, ਵਾਹਿਗੁਰੂ ਸਾਹਿਬ, ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ। ਆਹ ਦੇਖੋ, ਡਰਾਈਵਰ ਦਾ ਬਚਾਅ ਹੋ ਗਿਆ ਕਿਉਂਕਿ ਟਰੱਕ ਨਹੀਂ ਡਿੱਗਾ, ਟ੍ਰੇਲਰ ਪਲਟ ਗਿਆ। ਪਤਾ ਨਹੀਂ ਕੀ ਹੋਇਆ ਯਾਰ, ਦਿਨ ਦਾ ਟਾਈਮ ਹੈ, ਕੋਈ ਏਦਾਂ ਦਾ ਚੱਕਰ ਨਹੀਂ। ਟਾਇਰ ਤਾਂ ਫਟ ਗਿਆ ਹੈ, ਕੋਈ ਏਦਾਂ ਦਾ ਹੋ ਸਕਦਾ, ਉੱਦਾਂ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ ਜੇ ਕਰਦੇ ਨੇ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਸੱਚਾ ਪਾਤਸ਼ਾਹ। ਧਿਆਨ ਨਾਲ ਯਾਰ ਚਲਾਇਆ ਕਰੋ, ਕਾਹਲੀ ਨਾ ਕਰਿਆ ਕਰੋ, ਆਰਾਮ ਆਰਾਮ ਨਾਲ। ਕੋਈ ਨਹੀਂ, ਇਹ ਤਾਂ ਲੱਥਣਾ ਹੀ ਹੈ, ਜਿਹੜੇ ਲੱਦੇ ਹੀ ਹੈ ਲੋਡ ਤੇ ਉਤਰਨਾ ਹੀ ਉਤਰਨਾ ਹੀ ਹੈ। ਇੱਕ ਦਿਨ ਲੇਟ ਲਾ ਲਓ, ਕੁਛ ਨਹੀਂ ਹੁੰਦਾ, ਕਿਸੇ ਦਾ ਕੀ ਜਾਂਦਾ ਨਾ ਬ੍ਰੋਕਰ ਦਾ ਕੁਛ ਜਾਣਾ ਨੁਕਸਾਨ। ਟਰੱਕ ਵੀ ਨਵੇਂ ਬਣ ਜਾਣੇ, ਟ੍ਰੇਲਰ ਵੀ ਨਵੇਂ ਬਣ ਜਾਣੇ, ਪਰ ਜੇ ਡਰਾਈਵਰ ਤੇ ਸੱਟ ਸੁੱਟ ਲੱਗ ਗਈ ਨਾ, ਉਹ ਔਖਾ ਹੋ ਜਾਣਾ। ਉਹ ਨਹੀਂ ਬਣਦੀਆਂ ਚੀਜ਼ਾਂ, ਬੰਦਾ ਨਹੀਂ ਬਣਾ ਸਕਦੇ ਦੁਬਾਰਾ, ਹੋਰ ਸਾਰਾ ਕੁਛ ਬਣ ਜਾਂਦਾ। ਧਿਆਨ ਨਾਲ ਚੱਲਿਆ ਕਰੋ, ਆਰਾਮ ਨਾਲ ਜਾਇਆ ਕਰੋ ਯਾਰ। ਇਹ ਵੀ ਬੜਾ ਲੋਡ ਚੱਕ ਕੇ ਲੈ ਕੇ ਜਾਂਦੇ ਆ, ਵੈਸੇ ਟਿੱਕਿਆਂ ਦੇ ਪਿੱਛੇ ਪਾਈਆਂ ਟਰਾਲੀਆਂ ਤੇ ਲੋਡ ਚੱਕ ਕੇ ਕਦੀ ਉੱਧਰ, ਬਹੁਤ ਇਦਾਂ ਦੇ। ਇਹ ਵੀ ਟਰੱਕਾਂ ਵਾਲਾ ਕੰਮ ਕਰਦੇ ਨੇ, ਜਿੱਦਾਂ ਟਰੱਕ ਚੱਲਦੇ ਲੋਡ ਲੈ ਕੇ ਜਾਂਦੇ, ਨਾਲੇ ਇਹਨਾਂ ਨੇ ਆਪਣੀਆਂ ਵਾਈਫਾਂ ਬਿਠਾਈਆਂ ਹੁੰਦੀਆਂ, ਜਨਾਨੀਆਂ ਇਹਨਾਂ ਦੀਆਂ ਨਾਲ ਹੀ ਹੁੰਦੀਆਂ। ਤੇ ਕਈ ਵਾਰੀ ਮਿਲਦੇ ਬਹੁਤ ਹੈ, ਟਿੱਕਿਆਂ ਦੇ ਪਿੱਛੇ ਪਏ ਹੁੰਦੇ ਆ ਟਰਾਲੀਆਂ ਜਿਹੀਆਂ। ਸਕੇਲ ਆ ਗਈ ਆ ਨਿਊ ਮੈਕਸੀਕੋ ਦੀ, ਐਂਟਰ ਹੋਣ ਲੱਗੇ New Mexico. Truck use right lane. ਕਿੱਥੇ ਖਰਾਬ ਹੋਇਆ ਟਰੱਕ ਆਣ ਕੇ ਸਕੇਲ ਦੇ ਉੱਪਰ।
Red on the green, red on the green, green ਆ ਗਈ। ਨਜ਼ਾਰੇ ਨਜ਼ਾਰੇ। ਗ੍ਰੀਨ ਆ ਜੇ ਤੇ ਹੋਰ ਕੀ ਚਾਹੀਦਾ ਹੁੰਦਾ ਬੰਦੇ ਨੂੰ? ਕੁਛ ਨਹੀਂ ਚਾਹੀਦਾ ਹੁੰਦਾ। ਅੰਦਰ ਨਹੀਂ ਜਾਣਾ ਪੈਂਦਾ, ਬਾਹਰੋਂ ਪਾਰਕਿੰਗ ਬਾਈਪਾਸ। ਆਹ ਅੰਦਰ ਜਾਂਦੇ ਪਏ ਸਾਰੇ ਟਰੱਕ ਆਪਣਾ। ਇਹ ਨਿਊ ਮੈਕਸੀਕੋ ਦੀ ਸਕੇਲ। 79 ਤੇ ਰੁਕਿਆ, ਚਾਹ ਤੇ ਨਾਲ ਮਟਰੀ, ਮਟਰ ਲੈ ਲਏ ਆ। 79 ਬਹੁਤ ਟਰੱਕ ਰੁਕਦਾ ਇੱਥੇ, ਸਾਰੇ ਆਪਣੇ ਪੰਜਾਬੀ। ਹਾਂ, ਵਧੀਆ ਘੈਂਟ ਗੱਲਬਾਤ। ਇੱਥੇ ਰੱਖ ਕੇ ਤੇ ਲੋਕ ਖੋਲ ਲਓ। ਵਧੀਆ ਚੱਲਦਾ ਏ, ਬਹੁਤ ਪੁਰਾਣਾ ਢਾਬਾ, ਸਾਰਾ ਕੁਝ ਸੈੱਟ। ਚਲੋ ਜੀ, ਚਾਹ ਲੈ ਲਈ, ਮਟਰੀ ਲੈ ਲਈ ਤੇ ਤੁਰ ਪਏ ਆ ਹੁਣ। ਵਧੀਆ ਰੋਟੀ ਪਾਣੀ ਵੀ ਵਧੀਆ ਇਹਦਾ। 79 ਤੇ ਨਿਊ ਮੈਕਸੀਕੋ ਬਹੁਤ ਵਧੀਆ। ਪਾਰਕਿੰਗ ਵੀ ਬੜੀ ਹੈ ਯਾਰ, ਨਾਲੇ ਪੱਕੀ ਪਾਰਕਿੰਗ ਸਰ, ਕਿਉਂਕਿ ਬਹੁਤ ਪੁਰਾਣਾ ਢਾਬਾ ਹੈ ਯਾਰ। ਉਦੋਂ ਦਾ ਹੈ, ਉਹ ਤੋਂ ਭਾਵੇਂ ਪਹਿਲਾਂ ਦਾ ਇਹ, ਜਦੋਂ ਮੈਂ ਟਰੱਕ ਚਲਾਉਣ ਲੱਗਾ ਸੀ। ਨਾਲ ਪੱਕੀ ਪਾਰਕਿੰਗ ਸਰ, ਭਰਿਆ ਹੁੰਦਾ ਰਾਤ ਨੂੰ, ਇੱਥੇ ਜਗ੍ਹਾ ਨਹੀਂ ਮਿਲਦੀ ਟਰੱਕ ਲਾਉਣ ਨੂੰ, ਇੱਦਾਂ ਦਾ ਹਿਸਾਬ ਹੈ। ਆਹ ਹੁਣੇ ਭਰੀਆਂ ਪਾਰਕਿੰਗਾਂ ਤੇ ਬਾਅਦ 'ਚ ਨਾ ਉੱਧਰ ਮਿਲਦੀ ਪੈਟਰੋ ਤੇ ਪਾਰਕਿੰਗ, ਨਾ ਇੱਥੇ ਮਿਲਦੀ। ਉਹ ਕਿੱਥੇ ਚੱਲਾਂ? ਨਾ ਪੈਟਰੋ ਤੇ ਮਿਲਦੀ ਪਾਰਕਿੰਗ, ਨਾ ਇੱਧਰ ਮਿਲਦੀ। ਰਾਤ ਨੂੰ ਜੇ ਆਓਗੇ 12-1 ਵਜੇ, ਕਿਤੇ ਨਹੀਂ ਪਾਰਕਿੰਗ ਮਿਲਣੀ।
Turn right at the stop sign, then take the ramp on the right.
ਹਾਂਜੀ, ਪਹੁੰਚ ਗਿਆ ਮੈਂ ਟੈਕਸਸ ਵੇਗਾ 36 ਨੰਬਰ ਤੇ। ਤੇ ਬੜੇ ਟਰੱਕ ਹੀ ਬੜੇ ਨੇ ਯਾਰ, ਪਾਰਕਿੰਗ ਹੀ ਨਹੀਂ ਮਿਲਦੀ ਇੱਥੇ। ਉੱਧਰ ਗਿਆ ਪਹਿਲਾਂ ਪਾਇਲਟ ਤੇ ਗਿਆ, ਉੱਥੇ ਨਹੀਂ ਮਿਲਿਆ ਹਨਾ। ਫਿਰ ਮੈਂ ਗਿਆ ਉੱਥੇ 36 ਤੇ ਇੰਡੀਅਨ ਰੈਸਟੋਰੈਂਟ ਢਾਬਾ ਜਿਹੜਾ, ਉੱਥੇ ਨਹੀਂ, ਉੱਥੇ ਗਿਆ, ਉੱਥੇ ਨਹੀਂ ਪਾਰਕਿੰਗ, ਟਰੱਕ ਹੀ ਟਰੱਕ ਹਨਾ। ਕਿਸੇ ਨੇ ਉੱਧਰ ਨੂੰ ਲਾਇਆ, ਕਿਸੇ ਨੇ ਉੱਧਰ ਨੂੰ ਟੇਢਾ ਮੇਢਾ ਕਰਕੇ। ਤੇ ਹੁਣ ਮੈਂ ਇੱਧਰ ਲੋਕਲ ਤੇ ਆਇਆ ਮੈਂ ਪੰਪ ਤੇ ਹਨਾ, ਆਹ ਜਿਹੜੇ ਤੇ ਉਹ ਪਾਇਲਟ ਪਰਾਂ ਉਹ ਜਿਹੜਾ ਇੱਥੇ ਗਿਆ ਹਨਾ, ਉੱਥੇ ਨਹੀਂ ਮਿਲਿਆ। ਫਿਰ ਢਾਬਾ ਉੱਥੇ, ਫਿਰ ਉਹ ਸਾਹਮਣੇ ਇੱਕ ਹੋਰ ਇੰਡੀਅਨ ਰੈਸਟੋਰੈਂਟ, ਉਹ ਜਿੱਥੇ ਟਰੱਕ ਲੱਗੇ, ਉੱਥੇ ਗਿਆ ਤੇ ਉੱਥੇ ਨਹੀਂ ਮਿਲਿਆ ਹਨਾ, ਪਾਰਕਿੰਗ ਨਹੀਂ ਮਿਲੀ। ਤੇ ਫਿਰ ਮੈਂ ਆਹ ਪੰਪ ਤੇ ਆ ਗਿਆ, ਇਹ ਪੰਪ ਤੇ ਵੀ ਨਹੀਂ ਪਾਰਕਿੰਗ। ਦੇਖੋ ਟਰੱਕ ਲੱਗੇ, ਇਹ ਤੇ ਪੰਪ ਵਾਲੀਆਂ ਇੱਥੇ ਤੇ ਲਾ ਹੀ ਨਹੀਂ ਸਕਦੇ ਹਨਾ, ਇੱਥੋਂ ਟਰੱਕ ਲੰਘਦੇ ਤੇ ਇੱਥੇ ਲਾ ਹੀ ਨਹੀਂ ਸਕਦੇ। ਆਹ ਸਾਰੀ ਆਹ ਫੁੱਲ ਹੈ। ਹੁਣ ਕੀ ਕੀਤਾ, ਆਹ ਲੱਗਾ, ਆਹ ਟਰੱਕ ਲਾਇਆ। ਪਾਰਕਿੰਗ ਹੀ ਨਹੀਂ ਯਾਰ, ਟਰੱਕ ਹੀ ਇੰਨਾ ਕੁ ਹੈ ਕਿ ਪਾਰਕਿੰਗ ਨਹੀਂ। ਆਹ ਵੇਖੋ, ਇੱਥੇ ਕੋਈ ਪਾਰਕਿੰਗ ਨਹੀਂ ਹੈਗੀ, ਫੇਰ ਵੀ ਵੇਖੋ ਚਾਰ ਚਾਰ ਟਰੱਕ ਲੱਗੇ। ਆਹ ਦੇਖੋ ਫੁੱਲ ਹੈ, ਕਿਸੇ ਨੇ ਉੱਧਰ ਲਾਇਆ, ਆਹ ਫਿਰ ਸਾਈਡਾਂ ਤੇ ਲੱਗੇ ਲਾਈਨਾਂ ਹਨਾ। ਇੱਥੇ ਲਾ ਨਹੀਂ ਸਕਦੇ ਅਸੀਂ ਕਿਉਂਕਿ ਤੇਲ ਪਾਉਣ ਨੂੰ ਟਰੱਕ ਇੱਥੋਂ ਲੰਘਦੇ, ਇੱਥੋਂ ਜਾਂਦੇ, ਲਾ ਨਹੀਂ ਸਕਦੇ। ਤੇ ਪਾਰਕਿੰਗ ਦਾ ਇੰਨੀ ਕੁ ਪ੍ਰੋਬਲਮ ਹੈ, ਹਜੇ ਤੱਕ 1 ਵੱਜਾ ਰਾਤ ਦਾ ਹਨਾ, 1-1:30 ਦਾ ਟਾਈਮ ਹੈ ਤੇ ਪਾਰਕਿੰਗ ਹੀ ਨਹੀਂ ਮਿਲੀ। ਆ ਹੁਣ ਮੇਰੇ ਵੀ ਪਿੱਛੇ ਆਣ ਕੇ ਕਿਸੇ ਨੇ ਲਾਤਾ, ਪਹਿਲਾਂ ਇੱਥੇ ਨਹੀਂ ਹੈ ਨਾ, ਮੈਂ ਲਾਇਆ, ਉਹਨੇ ਵੀ ਪਿੱਛੇ ਆਣ ਕੇ ਲਾਤਾ। ਤੇ ਇਦਾਂ ਹੈ, ਟਰੱਕ ਬਹੁਤ ਹੋ ਗਿਆ। ਪਾਰਕਿੰਗ ਜੇ ਤੇ ਟਾਈਮ ਨਾਲ ਲੱਗ ਜੇ 8-9 ਵਜੇ ਹਨਾ, 10 ਵਜੇ ਤੱਕ ਤੇ ਮਿਲ ਜਾਂਦੀ ਏ, ਜਦੋਂ 11-12 ਵੱਜਦੇ ਉਦੋਂ ਪਾਰਕਿੰਗ ਨਹੀਂ ਮਿਲਦੀ।
ਇਹ ਹਿਸਾਬ ਹੈ। ਇਹ ਨਹੀਂ, ਇੱਥੇ ਨਹੀਂ, ਟੈਕਸਸ ਜਿੱਥੇ ਮਰਜ਼ੀ ਚੱਲ ਜਾਓ, 11-12 ਵਜੇ ਤੋਂ ਬਾਅਦ ਪਾਰਕਿੰਗ ਲੱਭਣੀ ਬੜੀ ਔਖੀ ਹੈ। ਕਿਤੇ ਹੈਗੀ ਮਿਲ ਜੇ ਮਿਲ ਜੇ, ਨਹੀਂ ਤੇ ਕੀ ਉਹਦਾ ਨਾਂ, ਅੱਜ ਹੈ ਵੀ ਸੰਡੇ ਹੈ ਤੇ ਸੰਡੇ ਵਾਲੇ ਦਿਨ ਵੀ ਨਹੀਂ ਪਾਰਕਿੰਗ, ਦੇਖ ਲਓ। ਤੇ ਉਦਾਂ ਦਿਨਾਂ 'ਚ ਤੇ ਚੱਲ ਹੋਣੀ ਕੀ ਹੈ, ਤੇ ਬਹੁਤ ਮੁਸ਼ਕਲ।